ਇਹ ਵੀਡੀਓ ਲੁਧਿਆਣੇ ਦੀ ਹੈ, ਜਿੱਥੇ ਇੱਕ ਮੋਬਾਈਲ ਚੋਰੀ ਕਰਨ ਵਾਲੇ ਲੁਟੇਰੇ ਨੂੰ ਲੋਕਾਂ ਨੇ ਰੋਡ ਦੇ ਉੱਤੇ ਫੜਿਆ ਤੇ ਰੱਜ ਕੇ ਉਸ ਦਾ ਕੁਟਾਪਾ ਕੀਤਾ। ਸੋ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ, ਇਸ ਚੋਰ ਨੂੰ ਕੁਝ ਨੌਜਵਾਨਾਂ ਵੱਲੋਂ ਫੜਿਆ ਗਿਆ ਹੈ। ਇਹ ਚੋਰ ਮੋਬਾਈਲ ਚੋਰੀ ਕਰਦਾ ਫੜਿਆ ਗਿਆ ਸੀ। ਇਸ ਦਾ ਇੱਕ ਸਾਥੀ ਸੀ ਜੋ ਕਿ ਫਰਾਰ ਹੋ ਗਿਆ ਤੇ ਇੱਕ ਨੂੰ ਨੌਜਵਾਨਾਂ ਵੱਲੋਂ ਕਾਬੂ ਕੀਤਾ ਗਿਆ।
ਓਏ ਭਾਜੀ, ਕੀ ਗੱਲਬਾਤ ਹੋਈ?
ਕੀ ਗੱਲ ਹੋਈ ਹੈ, ਦੱਸੋ ਭਾਜੀ।
ਚੋਰੀ ਕਰਕੇ ਭੱਜਿਆ ਭਾਜੀ ਯਾਰ। ਆਹ ਦੇਖੋ ਮੁੰਡਾ ਫੱਟੜ, ਫੱਟੜ ਮੁੰਡੇ ਨਾਲ ਇਹਨਾਂ ਨੇ ਲੁੱਟ ਖੋਹ ਕੀਤੀ ਆ। ਭਾਜੀ, ਕੀ ਗੱਲਬਾਤ ਹੋਈ ਸੀ, ਦੱਸਿਓ।
ਮੇਰਾ ਐਕਸੀਡੈਂਟ ਹੋਇਆ ਇੱਥੇ, ਵਾਲਾ ਫੋਨ ਚੱਕ ਕੇ।
ਇੱਧਰ ਬੋਲ ਕੇ।
ਛੋੜ ਦੇ ਕਾਲੇ ਸਕੂਟੀ।
ਭਾਜੀ, ਆਪਣਾ ਨਾਮ ਸਾਰਾ ਕੁਝ ਦੱਸਣਾ ਵਾ, ਠੀਕ ਆ? ਮੇਰਾ ਐਕਸੀਡੈਂਟ ਹੋ ਗਿਆ, ਮੇਰਾ ਫੋਨ ਸਾਰਾ ਕੁਝ, ਆਪਣਾ ਨਾਮ ਦੱਸੋ ਭਾਜੀ, ਕੀ ਨਾਮ ਹੈ?
ਮੈਂ ਸਨੀ ਕੁਮਾਰ। ਇਹਨਾਂ ਨੇ ਮੇਰਾ ਫੋਨ ਚੱਕਿਆ, ਮੇਰਾ ਐਕਸੀਡੈਂਟ ਹੋਇਆ ਰੋਡ ਦੇ, ਸਾਲੇ ਫੋਨ ਚੱਕ ਕੇ ਭੱਜ ਗਏ। ਛੱਡ ਦੇ, ਰਹਿਣ ਦੋ।
ਭਾਜੀ, ਕਿੰਨੇ ਜਾਣੇ ਸੀ ਇਹ?
ਦੋ ਜਣੇ ਹੈਗੇ ਆ।